ਸਮੇਂ ਦਾ ਕੋਈ ਪਤਾ ਨਹੀਂ ਨੇ ਕਦੋਂ ਕਰਵਟ ਲੈ ਲੈਣੀ। ਕਹਿੰਦੇ ਬੰਦੇ ਨੂੰ ਗੋਲੀ ਮਾਰੋ ਜਰ ਜਾਂਦਾ ਹੈ, ਤੀਰ ਮਾਰੋ ਜਰ ਜਾਂਦਾ ਹੈ, ਤੁਸੀਂ ਨੇਜ਼ਾ ਮਾਰੋ, ਨਾਗਣੀ ਬਰਛਾ ਮਾਰੋ ਜਰ ਜਾਂਦਾ ਹੈ, ਪਰ ਕਿਸੇ ਦੇ ਬੋਲ ਨੂੰ ਜਰਨਾ ਬੜਾ ਮੁਸ਼ਕਲ ਹੁੰਦਾ। ਕਿਉਂਕਿ ਕਈ ਵਾਰੀ ਬੰਦਾ ਜੇ ਸਿਮਰਨ ਤੋਂ ਬਿਨਾਂ ਚੁੱਪ ਕਰਕੇ ਸਹਿੰਦਾ, ਲੋਕ ਸੱਚੀ ਮੁੱਚੀ ਡਿਪਰੈਸ਼ਨ 'ਚ ਜਾਂਦੇ ਦੇਖੇ। ਜੇ ਸਿਮਰਨ ਨਹੀਂ, ਬੰਦਾ ਸਹੀ ਜਾਏ ਸਹੀ ਜਾਏ। ਕਈ ਬੰਦੇ ਦੇਖਿਆ ਜਿਹੜੇ ਚੁੱਪ ਕਰਕੇ ਰਹਿੰਦੇ ਆ, ਕਈ ਵਾਰੀ ਉਹਨਾਂ ਦੇ ਸਿਰ 'ਚ ਟਿਊਮਰ ਹੋ ਜਾਂਦੇ ਆ। ਸਬਰ ਦਾ ਅਰਥ ਇਹ ਨਹੀਂ ਕਿ ਜੇ ਨਹੀਂ ਕੁਝ ਮਿਲਿਆ ਤਾਂ ਐਵੇਂ ਭੜਾਸ ਕਰੀ ਜਾਣੀ, ਸਬਰ ਜਿੰਨੇ ਆ। ਸਬਰ ਦਾ ਅਰਥ ਹੈ ਕਿ ਜੋ ਕੁਝ ਵਾਪਰ ਰਿਹਾ ਹੈ ਉਹਨੂੰ ਖਿੜੇ ਮੱਥੇ ਪ੍ਰਵਾਨ ਕਰ ਲੈਣਾ। ਜਦੋਂ ਕੋਈ ਬੰਦਗੀ ਵਾਲੇ ਦਾ ਕੋਈ ਕਸੂਰ ਨਾ ਹੋਵੇ ਤੇ ਸੱਚੀ ਮੁੱਚੀ ਸਮਾਜ ਉਹਨੂੰ ਇੰਨਾ ਕੁ ਸਤਾ ਦੇਵੇ, ਜਦੋਂ ਸਬਰ ਦੇ ਵਿੱਚ ਸਭ ਕੁਝ ਜਰਦਾ ਹੈ ਨਾ, ਉਹਦੇ ਫੈਸਲੇ ਫਿਰ ਰੱਬ ਕਰਦਾ ਹੈ। ਯਾਦ ਰੱਖਿਓ, ਦੁਨੀਆ ਰਹਿੰਦੀ ਦੁਨੀਆ ਤੱਕ ਯਾਦ ਕਰਦੀ ਉਹਦੇ ਨਾਲ ਧੱਕਾ।